ਮਨਪ੍ਰੀਤਿਆਲੀ ਕੋਈ ਕਾਲੀ ਦਲ ਦਾ ਹੁਣ ਮੈਂਬਰ ਨਹੀਂ ਬਣ ਸਕਦਾ ਗਦਾਰਾਂ ਨੂੰ ਅਸੀਂ ਵੀ ਇੱਥੇ ਬਸ ਤੁਸੀਂ ਮਨ ਬਣਾ ਲਓ ਅਕਾਲੀ ਰਣ ਨੂੰ ਤਗੜਾ ਕਰਨਾ ਹੈ ਤੇ ਗਦਾਰਾਂ ਨੂੰ ਸਬਕ ਸਿਖਾਉਣਾ ਜਿਨੇ ਆਪਣੀ ਮਾਂ ਪਾਰਟੀ ਦੇ ਮੇ ਵੱਡੇ ਪੰਜ ਸਾਹਿਬ ਕਹਿੰਦੇ ਹੁੰਦੇ ਸੀ ਨਾ ਪਾਰਟੀ ਆਪਣੀ ਮਾਂ ਅੱਜ ਉਸ ਇਨਸਾਨ ਨੂੰ ਦੇ ਨਾਂ ਬਣਿਆ ਅਕਾਲੀ ਦਲ ਕਰਕੇ ਬਣਿਆ ਅੱਜੋ ਕਰੋੜਪਤੀ ਬਣਿਆ ਜਿਹੜੇ ਮੈਂ ਬਾਈਪਾਸ ਕੱਢੇ ਹੈ ਉਹਨਾਂ ਕਰਕੇ ਬਣੇ ਹੈ ਜਿਹੜੇ ਇੱਥੇ ਤਰੱਕੀ ਕਰਾਈ ਗਿਆ ਕਾਲੀ ਤੇਰੇ ਨੇ ਕੀਤੀ ਆ ਉਹਦੇ ਕਰਕੇ ਬਣੇ ਹੈ ਆਪਣੇ ਕਰਕੇ ਨਹੀਂ ਆਪਣੀ ਸਿਆਣਤ ਕਰਕੇ ਨਹੀਂ ਜਿਹੜਾ ਆਪਣੀ ਮਾਂ ਨੂੰ ਭੁੱਲ ਜਾਂਦਾ ਆਪਣੀ ਮਾਂ ਪਾਰਟੀ ਨੂੰ ਭੁੱਲ ਜਾਂਦਾ ਉਸੇ ਤੋਂ ਮਾੜਾ ਬੰਦਾ ਕੋਈ ਨਹੀਂ ਐਸ ਕਰਕੇ ਮੈਂ ਆਈ ਬੇਕਤੀ ਕਰਨਾ ਤਾਂ ਕਿ ਉਹ ਤਗੜੇ ਹੋ ਜਾਉ ਉਹਨੂੰ ਮੈਂ ਜਲਦੀ ਪਾਰਟੀ ਦੇ ਇੱਕ ਦਫ਼ਤਰ ਮੈਂ ਪਹਿਲੇ ਵੀ ਕਹਿ ਕੇ ਆਇਆ ਸੀ ਆਪਾਂ ਮੁਲਾਕਾਤ ਉਤੇ ਮੇਨ ਡੋਰ ਸਿਕਮ ਦਫਤਰ ਖੋਲਦੇ ਆ ਜਿੱਥੇ ਓਐਸਟੀ ਮੇਰਾ ਅਬਸਰਟ ਉੱਤੇ 24 ਕੰਮ ਦੇ ਰਹੂਗਾ ਕੱਲੇ ਤਾਂ ਕੇ ਹਲਕੇ ਵਾਸਤੇ ਤੁਸੀਂ ਇਹ ਨਾ ਸਮਝਿਓ ਤੁਹਾਨੂੰ ਕਿਸੇ ਚੀਜ਼ ਦੀ ਕਮੀ ਆ ਉਹ ਜਿਸ ਦਿਨ ਦਫਤਰ ਖੋਲ ਦਿੱਤਾ ਮੈਂ 15 20 ਦਿਨਾਂ ਦੇ ਅੰਦਰ ਅੰਦਰ ਤੇ ਉਹਦੇ ਮਾ ਕੋਈ ਕੰਮ ਹੋਏ ਤੁਸੀਂ ਮੇਰੇ ਦਫਤਰ ਆ ਜਿਓ ਬਹੁਤ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ